ਮੇਰਾ ਨਾਮ ਸਿਮਰਦੀਪ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੋਹੀਆਂ ਦੀ ਵਿਦਿਆਰਥਣ ਹਾਂ। ਅੱਜ ਮੇਰਾ ਰਿਜ਼ਲਟ ਆਇਆ ਮੈਰਿਟ ਲਿਸਟ ਵਿੱਚ। ਮੈਨੂੰ ਰਿਜ਼ਲਟ ਦੇਖ ਕੇ ਬਹੁਤ ਚੰਗਾ ਲੱਗਿਆ ਅਤੇ ਖੁਸ਼ੀ ਹੋਈ। ਸਾਡੇ ਸਾਰੇ ਟੀਚਰ ਹੀ ਬਹੁਤ ਮਿਹਨਤੀ ਸੀ, ਸਾਰੇ ਬਹੁਤ ਵਧੀਆ ਪੜ੍ਹਾਉਂਦੇ ਸਨ। ਮੇਰਾ ਪੰਜਾਬ ਸਟੇਟ ਵਿੱਚੋਂ 17ਵਾਂ RANK ਆਇਆ ਅਤੇ ਬਹੁਤ ਮਿਹਨਤ ਕੀਤੀ ਸੀ। ਅੱਜ ਮੈਨੂੰ ਇਹ ਮੁਕਾਮ ਹਾਸਲ ਕਰਕੇ ਬਹੁਤ ਚੰਗਾ ਲੱਗ ਰਿਹਾ ਹੈ। ਅੱਗੇ ਮੈਂ ਟੀਚਰ ਬਣਨਾ ਚਾਹੁੰਦੀ ਹਾਂ। ਮੈਨੂੰ ਵਿਸ਼ਵਾਸ ਹੈ ਕਿ ਮੈਂ ਆਪਣਾ ਮਕਸਦ ਜ਼ਰੂਰ ਪੂਰਾ ਕਰੂੰਗੀ।
I Paramjit Singh from Senior Secondary School Sohian, Ludhiana. ਇੱਥੇ ਮੈਂ ਐਸਐਸ ਦਾ ਟੀਚਰ ਹਾਂ ਤੇ ਇਹ ਬੇਟੀ ਜਿਹੜੀ ਸਾਡੀ ਅੱਜ ਮੈਰਿਟ ਵਿੱਚ ਆਈ ਆ, ਪੂਰੇ ਪੰਜਾਬ ਵਿੱਚੋਂ 17ਵਾਂ RANK Simardeep Kaur ਨੇ ਪ੍ਰਾਪਤ ਕੀਤਾ, ਜਿਹੜਾ ਕਿ ਸਾਡੇ ਸੋਹੀਆਂ ਸਕੂਲ ਲਈ ਇੱਕ ਬਹੁਤ ਹੀ ਵੱਡੇ ਮਾਣ ਦੀ ਗੱਲ ਆ, ਇੱਕ ਇਲਾਕੇ ਲਈ ਮਾਣ ਦੀ ਗੱਲ ਆ, ਜਿਹਦੇ ਵਿੱਚ ਇਸ ਨੇ ਇੱਡਾ ਵੱਡੀ ਪ੍ਰਾਪਤੀ ਕੀਤੀ ਆ। ਇਹ ਸਾਰੀ ਬਦੌਲਤ ਚੰਗਾ ਟੀਚਰਾਂ ਦਾ ਇੱਕ ਵਧੀਆ ਗਰੁੱਪ ਜੋ ਬਹੁਤ ਵਧੀਆ ਮਿਹਨਤ ਕਰਾ ਰਿਹਾ ਤੇ ਬੱਚੀ ਆ ਜਿਹੜੀ ਆ ਪੂਰੀ ਮਿਹਨਤ ਨਾਲ ਤੇ ਲਗਨ ਨਾਲ ਪੜ੍ਹਦੀ ਰਹੀ ਆ। ਇੰਨਾ ਡਿਸਿਪਲਿਨ ਬੱਚਾ ਅਸੀਂ ਦੇਖਿਆ ਨਹੀਂ, ਕਿਉਂਕਿ ਜਿੰਨਾ ਡਿਸਿਪਲਿਨ ਇਹਨੇ ਰੱਖਿਆ, ਕੋਈ ਵੀ ਹੋਰ ਐਕਟੀਵਿਟੀਆਂ ਦੇ ਵਿੱਚ ਨਾ ਜਾਂਦੀ ਜਾਂਦੀ, ਬਿਲਕੁਲ ਹੀ ਪੜ੍ਹਾਈ ਨੂੰ ਇਗਨੋਰ ਨਹੀਂ ਕਰਦੀ ਸੀ ਕਿਸੇ ਟਾਈਮ ਵੀ। ਹਰ ਕੰਮ ਜੋ ਦੇਤਾ, ਉਹ ਕੰਮ ਨੂੰ ਪੂਰਾ ਨੇਪਰੇ ਚਾੜ੍ਹਿਆ। ਇਸ ਤਰ੍ਹਾਂ ਇਹ ਇੱਕ ਬੱਚੀ ਆ ਜਿਹੜੀ ਆ, ਬਾਕੀ ਘਰੇਲੂ ਜੋ ਵੀ ਕੰਮ ਆ ਉਹ ਵੀ ਘਰੇ ਕਰਦੀ ਆ। ਇੱਕ ਵੱਡੀ ਪ੍ਰਾਪਤੀ ਹੈ ਕਿ ਮਾਂ-ਬਾਪ ਦੀ ਆਗਿਆਕਾਰੀ, ਟੀਚਰਾਂ ਦੀ ਆਗਿਆਕਾਰੀ ਆ। ਹਰ ਥਾਂ ਨਾ ਅੱਜ ਤਾਈਂ ਇਹਨੇ ਕਿਸੇ ਨਾਲ ਬੱਚੇ ਨਾਲ ਬੋਲਿਆ ਨਾ ਲੜਿਆ ਕੋਈ, ਬਿਲਕੁਲ ਇਸ ਜੀ ਇਹਦੇ ਵਿੱਚ ਕੋਈ ਹੈ ਨਹੀਂ ਗੀ ਊਣਤਾਈ ਹੈਗੀ ਆ। ਤੇ ਇਹ ਬੱਚੀ ਤੇ ਸਾਨੂੰ ਪਹਿਲਾਂ ਹੀ ਬਹੁਤ ਵੱਡਾ ਮਾਣ ਸੀ ਤੇ ਇਹ ਬੱਚੀ ਸਾਡੀ ਜ਼ਰੂਰ ਪੰਜਾਬ ਵਿੱਚੋਂ ਕੋਈ ਨਾ ਕੋਈ ਰੈਂਕ ਲੈ ਕੇ ਆਵੇਗੀ ਤੇ ਉਹ ਅੱਜ ਇਸ ਨੇ ਰੈਂਕ ਲਿਆ ਕੇ ਸਾਡਾ ਨਾਮ, ਟੀਚਰਾਂ ਦਾ, ਆਪਣੇ ਮਾਂ-ਬਾਪ ਦਾ ਨਾਮ ਅਤੇ ਸਕੂਲ ਦਾ ਨਾਮ ਬਹੁਤ ਵੱਡੇ ਪੱਧਰ ਤੇ, ਪੰਜਾਬ ਪੱਧਰ ਤੇ ਚਮਕਾਇਆ। ਅਸੀਂ ਇਸ ਬੱਚੀ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਮੈਂ ਇਸ ਦੇ ਮਾਂ-ਬਾਪ ਨੂੰ ਵੀ ਇਹਦੇ ਲਈ ਵਧਾਈਆਂ ਦਿੰਦੇ ਹਾਂ। ਬਾਕੀ ਇਹ ਬੱਚੀ ਆ ਜਿਹੜੀ ਆ, ਇਹਦੀ ਖਾਸੀਅਤ ਇਹ ਆ ਵੀ ਕਿ ਇੱਕ ਆਮ ਪਰਿਵਾਰ ਦੇ ਘਰੋਂ ਪੈਦਾ ਹੋ ਕੇ ਅੱਜ ਐਡਾ ਵੱਡਾ ਮੁਕਾਮ ਹਾਸਲ ਕਰਨਾ, ਜੋ ਕਿ ਆਮ ਹੀ ਹੁੰਦਾ ਕਿ ਵੀ ਅਮੀਰ ਘਰਾਂ ਤੋਂ ਸ਼ਾਇਦ ਬੱਚਾ, ਉਹਨੂੰ ਸਾਰੀਆਂ ਫੈਸਿਲਿਟੀ ਮਿਲਦੀਆਂ, ਸਹੂਲਤਾਂ ਮਿਲਦੀਆਂ, ਉਹੀ ਅੱਗੇ ਜਾ ਸਕਦਾ। ਪਰੰਤੂ ਇਹ ਕੁੜੀ ਨੇ, ਤੇ ਇਹਦੇ ਦੋ ਬੇਟੀਆਂ ਹੀ ਆ ਇਹਨਾਂ ਦੇ, ਤੇ ਇਹਨਾਂ ਦਾ ਫਾਦਰ ਮਸਕਟ ਵਿੱਚ ਕੰਮ ਕਰ ਰਹੇ ਆ।
ਇਸ ਤਰ੍ਹਾਂ ਇਹਨਾਂ ਨੇ ਆਪਣੇ ਛੋਟੇ ਜਿਹੇ ਘਰ ਵਿੱਚ ਰਹਿ ਕੇ ਬੜੇ ਚੰਗੇ ਸੁਚੱਜੇ ਢੰਗ ਨਾਲ ਇਹਨਾਂ ਦੀ ਮਾਂ ਦੀ ਰਹਿਨਮਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਕੇ ਆਪਣਾ ਅੱਜ ਨਾਂ ਪੂਰੇ ਪੰਜਾਬ ਵਿੱਚ ਚਮਕਾਤਾ ਤੇ ਆਪਣੇ ਮਾਂ-ਬਾਪ ਦਾ ਨਾਂ ਚਮਕਾਇਆ, ਜਿਹਦੇ ਵਿੱਚ ਸਰਕਾਰੀ ਸਕੂਲਾਂ ਦਾ ਨਾਂ ਵੀ ਮੂਹਰੇ ਆਇਆ। ਆਮ ਤੌਰ ਤੇ ਹੁੰਦਾ ਵੀ ਸਰਕਾਰੀ ਸਕੂਲ ਵਿੱਚ ਸ਼ਾਇਦ ਕੁਝ ਘਾਟ ਆ, ਪਰ ਹੁਣ ਅੱਜ ਕੱਲ੍ਹ ਦੇ ਸਮੇਂ ਵਿੱਚ ਅਸੀਂ ਸਰਕਾਰੀ ਸਕੂਲਾਂ ਵਿੱਚ ਕੋਈ ਘਾਟ ਮਹਿਸੂਸ ਨਹੀਂ ਕਰ ਰਹੇ। ਸਿਰਫ ਸਾਨੂੰ ਬੱਚੇ ਚਾਹੀਦੇ ਆ ਵਧੀਆ ਤੇ ਉਹਨੂੰ ਉਸ ਪੜ੍ਹਾਉਣ ਵਾਲੇ ਟੀਚਰ ਹਰ ਵਕਤ ਸਰਗਰਮ ਰਹਿੰਦੇ ਆ ਕਿ ਕਦੋਂ ਉਹਨਾਂ ਨੂੰ ਪੜ੍ਹਾਇਆ ਜਾ ਸਕੇ ਕਿ ਸਾਡੇ ਬੱਚੇ ਪੜ੍ਹ ਕੇ ਉੱਚੀਆਂ ਪ੍ਰਾਪਤੀਆਂ ਕਰ ਸਕਣ।